ਮੂਲੀ ਖਾਣ ਵਾਲਿਆਂ ਲਈ ਅਹਿਮ ਖਬਰ ਆ, ਧਿਆਨ ਨਾਲ ਸੁਣ ਲਵੋ। ਜਿਹੜੇ ਜ਼ਿਆਦਾ ਮੂਲੀ ਖਾਣ ਦੇ ਸ਼ੌਕੀਨ ਨੇ, ਉਹ ਵੀ ਧਿਆਨ ਨਾਲ ਸੁਣ ਲੈਣ। ਜਿਹੜੇ ਬਿਲਕੁਲ ਮੂਲੀ ਖਾਣਾ ਪਸੰਦ ਨਹੀਂ ਕਰਦੇ, ਤਾਂ ਉਹ ਵੀ ਗੌਰ ਨਾਲ ਕੱਲੀ ਕੱਲੀ ਗੱਲ ਸੁਣ ਲੈਣ। ਤਾਂ ਦੱਸ ਦਿੰਦੇ ਕਿ ਜਿਵੇਂ ਕਿ ਹੁਣ ਹਲਕੀ ਹਲਕੀ ਠੰਡ ਦੀ ਸ਼ੁਰੂਆਤ ਹੋ ਚੁੱਕੀ ਆ, ਤਾਂ ਮਾਰਕੀਟਾਂ 'ਚ ਜਿਹੜੀ ਮੂਲੀ ਦੀ ਆਮਦ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਖੇਤਾਂ ਵਿੱਚ ਵੀ ਜਿਹੜੀ ਮੂਲੀ ਉਹ ਲਗਾਈ ਜਾਂਦੀ ਹੈ ਤੇ ਕਈ ਲੋਕ ਜਿਹੜੇ ਬਾਜ਼ਾਰੋਂ ਖਰੀਦ ਕੇ ਵੀ ਲੈ ਕੇ ਆਉਂਦੇ ਨੇ। ਤੇ ਮੂਲੀ ਦੀ ਸਬਜ਼ੀ ਹੋਵੇ ਜਾਂ ਸਲਾਦ ਹੋਵੇ ਜਾਂ ਪਰੌਂਠੇ ਹੋਣੇ, ਇਹ ਹਰ ਰੂਪ ਵਿੱਚ ਸਵਾਦ ਤੇ ਸਿਹਤ ਦੋਵੇਂ ਲਾਭਦਾਇਕ ਹੁੰਦਾ। ਤੇ ਆਯੁਰਵੇਦ ਅਨੁਸਾਰ ਮੂਲੀ ਨੂੰ ਕਈ ਦਵਾਈਆਂ 'ਚ ਵੀ ਵਰਤਿਆ ਜਾਂਦਾ, ਕਿਉਂਕਿ ਇਹ ਸਰੀਰ ਨੂੰ ਅੰਦਰੋਂ ਤਾਕਤ ਦੇਣ ਨਾਲ ਬਿਮਾਰੀਆਂ ਤੋਂ ਬਚਾਉਂਦੀ ਹੈ। ਤੇ ਮੂਲੀ ਦੇ ਵਿੱਚ ਵਿਟਾਮਿਨ ਸੀ, ਵਿਟਾਮਿਨ ਈ ਤੇ ਵਿਟਾਮਿਨ ਏ ਦੀ ਭਰਪੂਰ ਮਾਤਰਾ ਮਿਲਦੀ ਹੈ। ਇਸ ਤੋਂ ਇਲਾਵਾ ਇਸ 'ਚ ਵਿਟਾਮਿਨ ਬੀ ਛੇ ਤੇ ਵਿਟਾਮਿਨ ਕੇ ਵੀ ਹੁੰਦੇ ਨੇ, ਜੋ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਮੂਲੀ ਖਾਣ ਨਾਲ ਫੋਲਿਕ ਐਸਿਡ ਤੇ ਫਲੇਵੋਨੋਇਡਸ ਵੀ ਮਿਲਦੇ ਨੇ, ਜੋ ਸਰੀਰ ਨੂੰ ਤੰਦਰੁਸਤ ਰੱਖਣ 'ਚ ਸਹਾਇਕ ਨੇ। ਤੇ ਮੂਲੀ ਪੋਟਾਸ਼ੀਅਮ ਦਾ ਵੀ ਵਧੀਆ ਸਰੋਤ ਆ, ਜੋ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ 'ਚ ਮਦਦ ਕਰਦਾ। ਇਸ 'ਚ ਮੌਜੂਦ ਫਾਈਬਰ ਪੇਟ ਨੂੰ ਠੀਕ ਰੱਖਦਾ ਤੇ ਭਾਰ ਘਟਾਉਣ 'ਚ ਬਹੁਤ ਜ਼ਿਆਦਾ ਸਹਾਇਕ ਹੁੰਦਾ। ਮੂਲੀ ਖਾਣ ਨਾਲ ਸਰੀਰ ਡਿਟੌਕਸ ਹੁੰਦਾ ਤੇ ਲੀਵਰ ਤੇ ਕਿਡਨੀ ਸਾਫ਼ ਰਹਿੰਦੇ ਨੇ।